ਆਪ ਗੁਰੂ ਨੇ ਵੀ ਸਿੰਘਾਂ ਤੋਂ ਹੋ ਕੇ ਮੰਗਿਆ ਸਵਾਲੀ ਦਇਆ ਸਿੰਘ ਹੋਣਾਂ ਨੇ। ਆਪਣੇ ਹੱਕਾਂ ਲਈ ਜੂਝ ਰਹੇ, ਕਿੱਡਾ ਹੌਸਲਾ ਉਹਨਾਂ ਜਵਾਨੀਆਂ ਦਾ। ਆਪਾਂ ਵਾਰ ਕੇ ਖਿੱਚ ਜਾਨ ਦਿੰਦੇ, ਇੱਕ ਵੱਖਰਾ ਰਹਿਮ ਗਿਆਨੀਆਂ ਦਾ। ਆਪਣੇ ਖੂਨ ਨਾਲ ਨਵਾਂ ਇਤਿਹਾਸ ਲਿਖਦੇ, ਆਪਣੇ ਖੂਨ ਨਾਲ ਨਵਾਂ ਇਤਿਹਾਸ।
ਸਾਡੇ ਦਰਮਿਆਨ ਸੁਖਬੀਰ ਸਿੰਘ ਜੀ ਫਤਿਹਗੜ੍ਹ ਜ਼ਿਲ੍ਹਾ ਦੇ ਪ੍ਰਧਾਨ ਜੀ ਪਹੁੰਚੇ ਨੇ, ਉਹਨਾਂ ਦੇ ਵੀ ਵਿਚਾਰ
ਤਹਿ ਦਿਲੋਂ ਧੰਨਵਾਦ ਕਰਦਾ ਤੇ ਆਓ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਆਪਣੀ ਆਪਣੀ ਥਾਂ ਤੇ ਬਿਰਾਜਮਾਨ ਹੋ ਜਾਓ ਤੇ ਆਪਾਂ ਜੋ ਇਸ ਸਮਾਗਮ ਦਾ ਜੋ ਪ੍ਰਬੰਧ ਕੀਤਾ ਹੈ, ਉਹਨਾਂ ਦੇ ਵਿਚਾਰ ਸੁਣਨ ਵਾਸਤੇ ਆਪਾਂ ਸਾਰੀਆਂ ਸੰਗਤਾਂ ਨੇ ਬੜੇ ਪ੍ਰੇਮ ਸਤਿਕਾਰ ਦੇ ਨਾਲ ਉਹਨਾਂ ਦੇ ਬਚਨ।
ਪਿੱਛੇ ਆ ਜਾਓ।
ਅਗਲਾ ਜਿਹੜਾ ਹੈ ਪ੍ਰੋਗਰਾਮ, ਉਹ ਸੈਕਟਰੀ ਸਾਹਿਬ ਆਪਣੇ ਨਾਲੋਂ ਨਾਲ ਦੱਸੀ ਜਾਣਗੇ।
ਨਾਲ ਪ੍ਰਧਾਨ ਸਾਹਿਬਾਨ, ਜ਼ਿਲ੍ਹੇ ਦੀ, ਪੰਜਾਬ ਦੀ ਟੀਮ ਪਹੁੰਚੀ ਹੋਈ ਹੈ, ਉਹਨਾਂ ਨੂੰ welcome ਕਰਨ ਸਰਦਾਰ ਨਿਰਮਲ ਸਿੰਘ ਜੀ ਬੜੀ ਫਰੈਂਚ।
ਵੱਲੋਂ ਅੱਜ ਅਸੀਂ ਪੰਜਾਬ ਪ੍ਰਧਾਨ ਸਰਦਾਰ ਹਮੀਰ ਸਿੰਘ ਕਾਦੀਆਂ ਜੀ ਤੇ ਉਹਨਾਂ ਦੇ ਨਾਲ ਸਮੁੱਚੀ ਟੀਮ ਅਭਿਨੰਦਨ, ਸਮੂਹ ਪੰਚਾਇਤਾਂ ਸਾਹਿਬਾਨ, ਜ਼ਿਲ੍ਹੇ ਦੇ ਤੇ ਬਲਾਕ ਦੇ ਮੈਂਬਰ ਸਾਹਿਬਾਨ, ਪ੍ਰਧਾਨ ਸਾਹਿਬ ਜੋ ਵੀ ਪਹੁੰਚੇ ਨੇ, ਸਾਰਿਆਂ ਦਾ।
ਕਰੀਏ ਹੱਲ ਆਪਣੇ ਸਾਂਝੀਵਾਲਤਾ ਨਾਲ ਹੋਣਾ, ਵਿਚਾਰ ਚਰਚੇ ਨਾਲ ਹੋਣਾ, ਲੜਾਈ ਵੀ ਲੜਨੀ ਪੈਣੀ ਆ। ਸਾਡੇ ਬਹੁਤ ਹੀ ਸਤਿਕਾਰਯੋਗ ਬੀਕੇਯੂ ਕਾਦੀਆਂ ਦੇ ਸੂਬਾ ਪ੍ਰਧਾਨ ਅਮਰਿੰਦਰ ਸਿੰਘ ਜੀ ਜੋਗੀ ਔਰ ਸਤਿਕਾਰਯੋਗ ਅਹੁਦੇਦਾਰ ਸਾਹਿਬਾਨ, ਕਿਸਾਨ ਵੀਰੋ, ਗੁਰਫਤਿਹ ਸਾਂਝੀ ਕਰਿਓ। ਵਾਹਿਗੁਰੂ ਜੀ ਕਾ ਖਾਲਸਾ। ਇੰਨੀਆਂ ਕੁ ਬੇਨਤੀਆਂ ਮੇਰੀਆਂ ਕਰਿਓ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਦੋਂ ਕਿਸੇ ਕੌਮ ਤੇ ਭੀੜ ਪੈਂਦੀ ਹੈ ਜਾਂ ਕਿਸੇ ਕਿੱਤੇ ਤੇ ਔਖਾ ਸਮਾਂ ਆਉਂਦਾ, ਤਾਂ ਆਪਾਂ ਸਮੂਹਾਂ ਦੇ ਵਿੱਚ ਇਕੱਤਰ।
ਬਹੁਤ ਬਹੁਤ ਮੁਬਾਰਕਬਾਦ ਦਿੰਦੇ ਹਾਂ ਕਿ ਜਿਨ੍ਹਾਂ ਨੇ ਉੱਦਮ ਕਰਕੇ ਐਡਾ ਬੜਾ ਪ੍ਰੋਗਰਾਮ ਉਪਰਾਲਾ ਕੀਤਾ ਹੈ ਕਿ ਪ੍ਰਧਾਨ ਸਾਹਿਬ।
ਸੋ ਇਹ ਵੀ ਜਿਹੜੀਆਂ ਯੂਨੀਅਨਾਂ ਨੇ ਖੇਤੀ ਲਈ ਕੰਮ ਕਰਦੇ ਆ, ਆਪਾਂ ਧਰਮ ਲਈ ਕੰਮ ਕਰਦੇ ਆ, ਜਦੋਂ ਕੋਈ ਬਿਪਤਾ ਪੈਣੀ ਆ ਤਾਂ ਆਪਾਂ ਨੂੰ ਇਕੱਤਰ ਹੋਣਾ ਪੈਣਾ। ਸੋ ਉਸ
ਬੋਲੇ ਸੋ ਨਿਹਾਲ। ਬੜਾ ਵਧੀਆ ਪ੍ਰਬੰਧ ਕੀਤਾ ਹੈ ਭੜੀ ਬਨੇਚਾ ਵਾਲਿਆਂ ਨੇ। ਬਾਕੀ ਪਿੰਡਾਂ 'ਚ ਵੀ ਇਸ ਤਰ੍ਹਾਂ ਹੁਣ ਦੁਬਾਰਾ ਫੇਰ ਇਹ ਪਿੰਡ ਉਦਮ ਦੇ ਨਾਲ ਜੁੜਿਆ ਹੈ। ਇਸ ਪਿੰਡ ਦੀ ਜਿਹੜੀ ਇਕਾਈ ਹੈ, ਉਹਦੇ ਪ੍ਰਧਾਨ ਗੁਰਪ੍ਰੀਤ ਸਿੰਘ ਜੀ ਗੁਰੀ ਭੜੀ ਬਨੇਚਾ ਤੋਂ।
ਸਾਡੇ ਸ਼ਹੀਦ ਭਗਤ ਸਿੰਘ ਦੇ ਸ਼ਤਾਬਦੀ ਐਸ ਕੇ ਐਮ ਦੀ ਜਿਹੜੀ ਸਾਡੀ ਕਮੇਟੀ ਆ ਇੰਡੀਆ ਲੈਵਲ ਦੀ, ਉਹਦੇ 'ਤੇ ਅੱਜ ਦਾ ਦਿਨ ਤੇਈ ਤਰੀਕ ਇਹਨਾਂ ਨੂੰ ਸਮਰਪਿਤ ਕੀਤਾ ਗਿਆ, ਸਾਡੇ ਸ਼ਹੀਦਾਂ ਨੂੰ, ਭਗਤ ਸਿੰਘ ਜੀ ਨੂੰ।
ਚਲੋ ਥੋੜਾ ਚੁੱਪ ਦਾ ਮੀਡੀਆ ਵਾਲੇ
ਉਹਦੇ 'ਤੇ ਤੌਰ 'ਤੇ ਬੜੀ ਬਨੈਚਾ ਜਿੱਥੇ ਪਟਿਆਲੇ 'ਚ ਆਪਾਂ ਇੱਕ ਪ੍ਰੋਗਰਾਮ 'ਤੇ ਹਾਜ਼ਰ ਹੋਣ ਆਏ ਆ ਅਤੇ ਉਹਨਾਂ ਨੂੰ ਯਾਦ ਕਰਦੇ ਹੋਏ ਉਹਨਾਂ ਦੀਆਂ ਜਿਹੜੀਆਂ ਗੱਲਾਂ ਨੇ, ਲਿਖੀਆਂ ਨੇ ਜਾਂ ਪੜ੍ਹੀਆਂ ਨੇ ਜਾਂ ਦੱਸੀਆਂ ਹੋਈਆਂ ਨੇ ਅਤੇ ਜਿਹੜੀ ਆਈਡੀਓਲੋਜੀ ਅਤੇ ਉਹਨਾਂ ਨੇ ਦੇਸ਼ ਆਜ਼ਾਦ ਕਰਾਇਆ, ਉਹਨਾਂ ਦਾ ਪ੍ਰਚਾਰ ਕਰਨ ਅਤੇ ਲੋਕਾਂ ਨੂੰ ਲਾਮਬੰਦ ਕਰਨ ਵਾਸਤੇ।
ਥੋੜਾ।
ਦੇਸ਼ ਆਜ਼ਾਦ ਤਾਂ ਹੋ ਗਿਆ, ਪਰ ਜਿਹੜੇ ਹੈਗੇ ਆ ਸਰਕਾਰਾਂ ਉਹ ਤੇ ਅਮਲ ਤਾਂ ਕਰ ਨਹੀਂ ਰਹੀਆਂ।
ਬਿਲਕੁਲ ਇਹ ਗੱਲ ਹੈਗੀ ਹੈ ਜੀ, ਡੈਮੋਕ੍ਰੇਸੀ ਦੇ ਵਿੱਚ ਆਪਾਂ ਕਿਤੇ ਕਿਤੇ ਨਾ ਕਿਤੇ ਦੇਖਦੇ ਹਾਂ ਵੀ ਕਿਤੇ ਨਹੀਂ ਹੁੰਦਾ। ਅਸੀਂ ਇਹ ਯੂਨੀਅਨ ਵੱਲੋਂ, ਐਸ ਕੇ ਐਮ ਵੱਲੋਂ ਇਹ ਆ ਵੀ ਆਰਥਿਕ ਜਿਹੜੀ ਆਜ਼ਾਦੀ ਆ ਉਹ ਆਉਣ ਦੀ ਹਾਲੇ ਸਮਾਂ ਲੱਗਣਾ। ਉਹ ਆਰਥਿਕ ਆਜ਼ਾਦੀ ਵਾਸਤੇ ਅਸੀਂ ਅੱਗੇ ਜਥੇਬੰਦੀਆਂ ਨੂੰ ਇਕੱਠੇ ਕਰਕੇ ਅੱਗੇ ਆਪਾਂ ਸਾਰਾ ਲੈ ਕੇ ਜਾ ਰਹੇ ਹਾਂ, ਲੋਕਾਂ ਨੂੰ ਸੰਗਠਨ ਕਰ ਰਹੇ ਹਾਂ ਉਹਦੇ ਉੱਤੇ।
ਰਾਜਨੀਤੀ ਨੂੰ ਕਿਸ ਤਰ੍ਹਾਂ ਦੇਖਦੇ ਹੋ, ਜੋ ਰਾਜਨੀਤੀ ਦੇ ਆਗੂ ਕੋਈ ਅੰਦਰ ਕਰਤਾ, ਕੋਈ ਬਾਹਰ ਕਰਦਾ, ਇਸ ਤਰ੍ਹਾਂ ਦੀ ਰਾਜਨੀਤੀ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਇਹ ਰਾਜਨੀਤੀ ਦਾ ਇੱਕ ਪਾਰਟ ਆ। ਇਹ ਕਿਵੇਂ ਕੀਤਾ ਜਾ ਰਿਹਾ, ਕੀ ਤਮਾਸ਼ਾ ਕੀਤਾ ਜਾ ਰਿਹਾ, ਕਿਹੜੀਆਂ ਗੱਲਾਂ ਲੁਕੋਈਆਂ ਜਾਂਦੀਆਂ, ਕਿਉਂਕਿ ਰਾਜਨੀਤੀ 'ਚ ਇਹ ਦੱਸਿਆ ਜਾਂਦਾ ਵੀ ਜਿਹੜੀ ਚੀਜ਼ ਦਿਖਾਈ ਜਾ ਰਹੀ ਆ ਉਹ ਹੁੰਦੀ ਨਹੀਂ, ਉਹਦੇ ਪਿੱਛੇ ਲੁਕਾਉਣ ਵਾਲੀ ਚੀਜ਼ ਕੋਈ ਹੋਰ ਹੁੰਦੀ ਆ। ਹੁਣ ਆਪਾਂ ਕੱਲ੍ਹ ਤੋਂ ਪਰਸੋਂ ਦਾ ਹੀ ਦੇਖ ਰਹੇ ਹਾਂ, ਜੇ ਇੱਕ ਪਾਰਟੀ ਦੇ ਸੀ ਐਮ ਨੂੰ ਹੀ ਮਤਲਬ ਅੰਦਰ ਕੀਤਾ ਜਾ ਰਿਹਾ, ਤੇ ਪਰ ਕਿਤੇ ਨਾ ਕਿਤੇ ਸਾਡੀ ਸ਼ੰਕਾ ਇਹ ਆ ਵੀ ਕਿਤੇ ਨਾ ਕਿਤੇ ਕਿਸਾਨ ਜਿਹੜੀ ਮੂਵਮੈਂਟ ਚੱਲ ਰਹੀ ਸੀ ਉਹਨੂੰ ਲੁਕਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਲੋਕਾਂ ਦੀ ਮੰਗਾਂ ਨੂੰ ਮੂਵਮੈਂਟ ਨੂੰ ਕਰ ਰਹੀ ਹੈ, ਇੱਕ ਛਡਾਉਣ ਦੀ ਬਦਲਾਖੋਰੀ ਦੇ ਵਿੱਚ ਰਹਿ ਕੇ ਰਾਜਨੀਤੀ ਨੂੰ ਗੋਲ ਕਰਨ ਦੀ ਕੋਸ਼ਿਸ਼ ਕਰ ਰਹੀ ਹੈ, ਜਿੱਥੇ ਕਿ ਲੋਕਾਂ ਦੀ ਮੰਗਾਂ ਉਹਦੀ ਉਹਨਾਂ ਦੀਆਂ ਕਰਜ਼ ਮਾਫੀ ਆ, ਲੋਕਾਂ ਦੀ ਮੰਗਾਂ ਉਹਨਾਂ ਦੀ ਨੌਕਰੀਆਂ ਨੇ, ਲੋਕਾਂ ਦੀ ਮੰਗਾਂ ਉਹਨਾਂ ਦਾ ਜਿਹੜਾ ਯੂਥ ਜਿਹੜਾ ਬਾਹਰ ਜਾ ਰਿਹਾ ਉਹਨੂੰ ਇੱਥੇ ਇੰਪਲੋਇਮੈਂਟ ਕਿਵੇਂ ਮਿਲੇ, ਇਹ ਮੰਗਾਂ ਨੇ, ਡਿਵੈਲਪਮੈਂਟ ਦੀ ਮੰਗਾਂ ਨੇ। ਡਿਵੈਲਪਮੈਂਟ ਹੋਈ ਜਾਂ ਨਹੀਂ ਹੋਈ, ਹੁਣ ਉਹਨਾਂ ਨੇ ਆ ਕੇ ਸਾਡੇ ਘਰਾਂ 'ਚ ਆਉਣਾ ਸੀ, ਹੁਣ ਪੁੱਛਣਾ ਸੀ, ਤਾਂ ਉਹ ਮੁੱਦਿਆਂ ਨੂੰ ਛੋਟੇ ਕੀਤਾ ਜਾ ਰਿਹਾ।
ਕੀ ਲੱਗਦਾ ਚੋਣ, ਲੋਕ ਸਭਾ ਚੋਣਾਂ ਨੂੰ ਵੇਖਦੇ ਹੋਏ ਇਸ ਤਰ੍ਹਾਂ ਦਾ ਕੰਮ ਕੀਤਾ ਗਿਆ, ਪਹਿਲਾਂ ਕਿਉਂ ਨਹੀਂ ਹੋਇਆ?
ਬਿਲਕੁਲ ਇਹੀ ਇਹ ਆਪਾਂ ਇਹੀ ਗੱਲ ਆਪਾਂ ਦੱਸ ਰਹੇ ਹਾਂ ਵੀ ਰਾਜਨੀਤੀ ਜਿਹੜੀ ਦਿਖਾ ਰਹੇ ਆ ਉਹ ਉਹ ਹੁੰਦਾ ਨਹੀਂ। ਕਈ ਵਾਰੀ ਆਪਾਂ ਨੂੰ ਉਹ ਪਰਦੇ ਪਿੱਛੇ ਗੱਲ ਜਿਹੜੀ ਹੋ ਰਹੀ ਹੈ, ਕਿਉਂਕਿ ਆਪਾਂ ਹੁਣ ਮੀਡੀਆ ਦੇਖ ਲਈਏ ਜਿਹੜਾ ਤੁਹਾਡੇ ਵਿੱਚ ਸਾਥ ਦਿੰਦੇ ਹੋ ਸਾਨੂੰ ਲੋਕਾਂ ਤੱਕ ਪਹੁੰਚਣ ਦਾ, ਉਹ ਮੀਡੀਆ ਇੱਕੋ ਜਿਹੀ ਚੀਜ਼ 'ਚ ਕਵਰ ਕੀਤਾ ਜਾ ਰਿਹਾ, ਜਿੱਥੇ ਕਿ ਬੜੇ ਸੰਗੀਨ ਜੁਰਮ ਲੱਗੇ ਆ ਜਿਹੜੇ ਸਰਕਾਰ ਬੀਜੇਪੀ ਸੀਗੀ ਉਹਨਾਂ ਦੇ ਉੱਤੇ ਵੀ ਲੱਗੇ ਆ ਵੀ ਜਿਨ੍ਹਾਂ ਨੇ ਫੰਡ ਕਿੱਥੋਂ ਦਿੱਤੇ, ਸੁਪਰੀਮ ਕੋਰਟ ਦੇ ਵਿੱਚ ਕੇਸ ਚੱਲ ਰਿਹਾ, ਸੁਣਵਾਈਆਂ ਹੋ ਰਹੀਆਂ, ਉਹਨੂੰ ਦੱਬਿਆ ਗਿਆ। ਜਿਹੜੀ ਇਹਨਾਂ ਦੀਆਂ ਜਿਹੜੀਆਂ ਆਈਡੀਓਲੋਜੀ ਆ ਉਹ ਜਿਹੜੀ ਸਾਹਮਣੇ ਆ ਰਹੀ ਸੀ, ਫਿਰਕਾਪ੍ਰਸਤੀ ਹੈਗੀ ਆ, ਉਹ ਲੁੱਕ ਰਹੀ ਆ। ਤੇ ਇਹ ਮਸਲੇ ਇਹਨਾਂ ਨੂੰ ਡਿਵੈਲਪ ਕਰਕੇ ਅੱਗੇ ਲੈ ਕੇ ਆਉਣ ਦੀ ਲੋੜ ਆ। ਲੋਕ ਲੈ ਕੇ ਆਉਣਗੇ, ਲੋਕ ਸਮਝਦੇ ਆ। ਹੁਣ ਲੋਕ ਅਨਪੜ੍ਹ ਨਹੀਂ ਰਹੇ, ਕਾਫੀ ਜਨਤਾ ਆਪਣੀ ਪੜ੍ਹ ਚੁੱਕੀ ਆ। ਨਾਰਥ ਇੰਡੀਆ ਵਿੱਚ ਐਜੂਕੇਸ਼ਨ ਲੈਵਲ ਵੱਧ ਚੁੱਕਿਆ ਹੈ।
ਐਮਐਸਪੀ ਦੀ ਲੜਾਈ ਲੜ ਰਹੇ ਹੋ, ਕਿਵੇਂ ਦੇਖਦੇ ਹੋ ਵੀ ਸਰਕਾਰ ਹੱਦ ਤੱਕ ਨਹੀਂ ਮੰਨ ਰਹੀ ਹੈਗੀ?
ਦੇਖੋ, ਐਮਐਸਪੀ ਦੀ ਲੜਾਈ ਆ ਜਿਹੜੀ ਵੱਡੀ ਆ, ਇਹ ਤਿੰਨ ਚੀਜ਼ਾਂ ਨਾਲ ਇੱਕ ਦੂਜੇ ਨਾਲ ਜੁੜੀ ਹੋਈ ਆ। ਇਹ ਤਿੰਨ ਅਸੀਂ ਜਿਹੜੇ ਮਿਨੀਮਮ ਮੁੱਦੇ ਲੈ ਕੇ ਚੱਲੇ ਆ, ਜਿਹੜੀ ਐਮਐਸਪੀ ਆ, ਕਰਜ਼ ਮਾਫੀ ਆ ਤੇ ਡਬਲਿਊ ਟੀ ਓ, ਕਿਉਂਕਿ ਇੱਕ ਦੂਜੇ ਨਾਲ ਕਲੱਬ ਆ ਇਹ ਤਿੰਨੇ ਚੀਜ਼ਾਂ। ਜੇ ਆਪਾਂ ਐਮਐਸਪੀ ਲਾ ਵੀ ਦਿੰਦੇ ਆ, ਜੇ ਪਿਛਲਾ ਕਰਜ਼ਾ ਮਾਫ ਨਹੀਂ ਹੁੰਦਾ ਤਾਂ ਵੀ ਸਥਿਰਤਾ ਕਿਸਾਨ ਦੀ ਅੱਗੇ ਆ ਨਹੀਂ ਸਕਦੀ, ਉਹਦੀ ਆਰਥਿਕ ਮੰਦਾਲੀ ਸਹੀ ਨਹੀਂ ਹੋ ਸਕਦੀ। ਪਹਿਲਾਂ ਕਰਜ਼ ਮਾਫੀ ਹੋਣੀ ਚਾਹੀਦੀ ਹੈ, ਜਿੱਥੇ ਅੱਜ ਜ਼ੀਰੋ ਜ਼ੀਰੋ 'ਤੇ ਆ ਜਾਣ ਕਿਸਾਨ, ਫਿਰ ਉਸ ਤੋਂ ਬਾਅਦ ਐਮਐਸਪੀ ਜੇ ਮਿਲਦੀ ਆ ਤਾਂ ਫਸਲਾਂ ਦੇ ਪੂਰੇ ਭਾਅ ਮਿਲਦੇ ਆ ਤਾਂ ਕਿਸਾਨ ਸਟੈਬਲਿਸ਼ ਹੁੰਦਾ। ਪਰ ਜੇ ਫਸਲਾਂ ਦੇ ਪੂਰੇ ਭਾਅ ਮਿਲਣ ਤੋਂ ਬਾਅਦ ਵੀ ਜੇ ਡਬਲਿਊ ਟੀ ਓ ਦੇ ਵਿੱਚੋਂ ਆਪਾਂ ਕਿਸਾਨੀ ਨੂੰ, ਫਸਲਾਂ ਨੂੰ ਨਹੀਂ ਕੱਢਦੇ, ਤਾਂ ਪੰਜ ਚਾਰ ਕਿੱਲੇ ਵਾਲਾ ਕਿਸਾਨ ਪੰਜ ਹਜ਼ਾਰ ਏਕੜ ਵਾਲੇ ਕਿਸਾਨ ਨਾਲ ਕਿਵੇਂ ਮੁਕਾਬਲਾ ਕਰ ਲੂਗਾ? ਇਹਨੂੰ ਆਪਾਂ ਪੂਰੇ ਦੁਨੀਆ ਦੇ ਵਿੱਚ ਖੁੱਲ੍ਹਾ ਨਹੀਂ ਛੱਡ ਸਕਦੇ, ਕਿਉਂਕਿ ਉੱਥੇ ਲੋਕ ਵਪਾਰ ਲਈ ਖੇਤੀ ਕਰਦੇ ਆ, ਇੱਥੇ ਘਰ ਚਲਾਉਣ ਵਾਸਤੇ, ਖਰਚੇ ਪੂਰੇ ਕਰਨ ਵਾਸਤੇ ਖੇਤੀ ਕੀਤੀ ਜਾਂਦੀ ਹੈ। ਤਾਂ ਖੇਤੀ ਦਾ ਜਿਹੜਾ ਮਾਡਲ ਆ ਉਹ ਡਿਫਰੈਂਟ ਆ, ਅਤੇ ਜਿਹੜੇ ਇੰਡੀਆ ਦੇ ਹਿਸਾਬ ਨਾਲ ਮਾਡਲ ਆ ਇਹਨੂੰ ਸਿਕਿਉਰ ਸਰਕਾਰ ਨੂੰ ਰੱਖਣਾ ਚਾਹੀਦਾ। ਡਬਲਿਊ ਟੀ ਓ ਦੇ ਵਿੱਚ ਖੇਤੀ ਵਿੱਚੋਂ ਕੱਢ ਦੇਣੀ ਚਾਹੀਦੀ।
ਲੋਕ ਸਭਾ ਚੋਣਾਂ ਨੂੰ ਕਿਸ ਤਰ੍ਹਾਂ ਦਾ ਕਿਸ ਨੂੰ ਸਮਰਥਨ ਦੇਵੋ?
ਦੇਖੋ, ਲੋਕ ਸਭਾ ਜਿਹੜੀ ਚੋਣਾਂ ਨੇ ਇਹ ਆ ਰਹੀਆਂ ਨੇ, ਹਾਲੇ ਇਹ ਫੈਸਲੇ ਐਸ ਕੇ ਐਮ ਨੇ ਜਾਂ ਜਥੇਬੰਦੀ ਨਾਲ ਸਾਡੇ ਕਰਨੇ ਨੇ, ਇਹਦੇ 'ਚ ਹਾਲੇ ਅਗਲੇ ਆਉਣ ਵਾਲੇ ਸਮੇਂ 'ਚ ਕੋਈ ਫੈਸਲੇ ਲਿੱਤੇ ਜਾਣਗੇ।
ਜਿਹੜੇ ਸ਼ੰਭੂ ਬੈਰੀਅਰ ਤੇ ਬੈਠੇ ਨੇ, ਕਿਸ ਤਰ੍ਹਾਂ ਵਾਚ ਕਰਦੇ ਹੋ? ਤੁਹਾਡੇ ਨਾਲ ਕੋਈ ਗੱਲਬਾਤ ਹੋਈ ਆ? ਦੋ ਜਥੇਬੰਦੀਆਂ ਨੇ, ਹੁਣ ਤਾਂ ਕਾਫੀ ਡਾਊਨ 'ਚ ਚੱਲ ਰਹੇ ਨੇ।
ਹਾਂਜੀ, ਉਹ ਦੋ ਜਥੇਬੰਦੀਆਂ ਨੇ, ਸਾਡਾ ਇੱਕ ਸਾਥੀ ਨਾਲ ਰਹੇ ਨੇ ਅਤੇ ਇੱਕ ਇੱਕ ਦੋ ਫਰਮਾਂ ਨੇ, ਐਕਚੁਅਲੀ ਪੰਜ ਦਸ ਜਥੇਬੰਦੀਆਂ ਨੇ, ਦੋ ਫਰਮਾਂ ਕੰਮ ਕਰ ਰਹੀਆਂ ਨੇ। ਉਹ ਆਪਣੇ ਤੌਰ 'ਤੇ ਲੜਾਈ ਐਮ ਐਸ ਪੀ ਦੀ, ਆਹੀ ਡਬਲਿਊ ਟੀ ਦੀ ਕਰਜ਼ੇ ਦੀ ਲੈ ਕੇ ਬੈਠੇ ਨੇ। ਉਹ ਐਸ ਕੇ ਐਮ ਦੇ ਜਿਹੜੀ ਛੇ ਮੈਂਬਰੀ ਕਮੇਟੀ ਆ ਉਹ ਉਹਨਾਂ ਨਾਲ ਤਾਲਮੇਲ 'ਚ।
ਕੀ ਲੱਗਦਾ ਸਾਰਿਆਂ ਨੂੰ ਨਾਲ ਲੈ ਕੇ ਚੱਲਣਾ ਤਾਂ ਸ਼ਾਇਦ ਕੁਛ ਗੱਲ ਹੋਰ ਹੋਣੀ ਸੀ?
ਤਾਂ ਹੀ ਹਾਸਲ।
ਦੇਖੋ, ਜਿਹੜਾ ਏਕਤਾ ਵਾ, ਆਪਾਂ ਪਿਛਲਾ ਅੰਦੋਲਨ ਦੇਖਿਆ, ਜਥੇਬੰਦੀਆਂ ਅਲੱਗ-ਅਲੱਗ ਕੰਮ ਕਰਦੀਆਂ, ਤੁਸੀਂ ਤਾਂ ਬਹੁਤ ਕੁਝ ਕਵਰ ਕਰਦੇ ਰਹੇ ਹੋ। ਜਦੋਂ ਆ ਕੇ ਇਕੱਠੀਆਂ ਹੋਈਆਂ ਜਾਂ ਐਸ ਕੇ ਐਮ ਦਾ ਇੱਕ ਪਲੇਟਫਾਰਮ ਬਣਿਆ, ਉਹਦੇ 'ਚ ਆਪਾਂ ਨੂੰ ਪ੍ਰਾਪਤੀ ਮਿਲੀ ਆ। ਇੱਕ ਜਥੇਬੰਦੀਆਂ ਦੀ ਪ੍ਰਾਪਤੀ ਨਹੀਂ ਹੁੰਦੀ, ਇੱਕ ਪਬਲਿਕ ਓਪੀਨੀਅਨ ਹੁੰਦਾ। ਇੱਕ ਆਮ ਓਪੀਨੀਅਨ ਲੋਕਾਂ ਦਾ ਜਦੋਂ ਨਾਲ ਰਲ ਜਾਂਦਾ, ਫਿਰ ਲੜਾਈ ਜਿਹੜੀ ਮਰਜ਼ੀ ਡੈਮੋਕ੍ਰੇਸੀ ਦੇ ਵਿੱਚ ਜਿੱਤੀ ਜਾ ਸਕਦੀ ਆ। ਆਮ ਏਕਤਾ ਹੋਣੀ ਲੋਕਾਂ ਦੀ ਖੁਆਇਸ਼ ਵੀ ਹੈਗੀ ਆ, ਜਥੇਬੰਦੀ ਦੀ ਖੁਆਇਸ਼ ਵੀ ਹੈ।
ਇਹ ਆਏ ਹੈ ਜੀ ਸੰਘਰਸ਼ੀ ਜਿੰਨੇ ਵੀ ਯੋਧੇ, ਉਹਨਾਂ ਨੂੰ ਸ਼ਰਧਾਂਜਲੀ ਹੈ ਜੀ। ਸ਼ਹੀਦ ਭਗਤ ਸਿੰਘ ਜੀ ਨੇ ਇੱਕ ਇਹੋ ਜਿਹਾ ਰਾਹ ਦਿਖਾਇਆ ਜਿਹਦੇ ਵਿੱਚ ਜਿਹੜੀ ਪ੍ਰਸ਼ਾਸਨ ਹੈ ਉਹਦੇ ਅੱਤਿਆਚਾਰਾਂ ਤੋਂ ਬਚਣ ਲਈ ਏਕਤਾ ਤੇ ਯੂਨਿਟੀ ਜਿਹੜੀ ਉਹ ਸਿਧਾਂਤ ਦਿੱਤਾ, ਉਹਦੇ ਤੇ ਪਹਿਰਾ ਦਿੰਦੇ ਹੋਏ ਕਿਸਾਨ ਯੂਨੀਅਨ ਕਾਦੀਆਂ ਅੱਜ ਭਾਰੀ ਇਕੱਠ ਕਰ ਰਿਹਾ ਹੈ। ਅਸੀਂ ਪਹਿਲਾਂ ਵੀ ਜੀ ਬਲੱਡ ਕੈਂਪ ਲਾਉਂਦੇ ਹੁੰਨੇ ਆ ਸ਼ਹੀਦ ਭਗਤ ਸਿੰਘ ਜੀ ਨੂੰ ਸਮਰਪਿਤ। ਇਹ ਆਏ ਆ ਵੀ ਕਿਉਂਕਿ ਜਿਹੜਾ ਇਹਨਾਂ ਦਾ ਦਿਖਾਇਆ ਹੋਇਆ ਰਾਹ ਹੀ ਮੇਨ ਸਿੱਖੀ ਸਿਧਾਂਤਾਂ ਤੇ ਵੀ ਆਪਾਂ ਜੇ ਕਹੀਏ ਸਰਬੱਤ ਦਾ ਭਲਾ, ਸਾਰਿਆਂ ਨੂੰ ਮੂਹਰੇ ਲੈ ਕੇ ਚੱਲਣਾ, ਤੇ ਉਹਦੇ ਫਿਲਾਸਫੀ ਤੇ ਅਸੀਂ ਇਕਾਈਆਂ ਬਣਾਉਣ ਦੀ ਜਿਹੜੀ ਵੱਡੀ ਮੁਹਿੰਮ ਜ਼ਿਲ੍ਹਾ ਪਟਿਆਲਾ 'ਚ, ਕਿਉਂਕਿ ਕਾਦੀਆਂ ਗਰੁੱਪ ਜ਼ਿਲ੍ਹਾ ਪਟਿਆਲਾ 'ਚ ਸਭ ਤੋਂ ਬਾਅਦ 'ਚ ਬਣਿਆ ਸੀ, ਜਿਹਦੇ ਕਰਕੇ ਅਸੀਂ ਇੱਕ ਮੁਹਿੰਮ ਉਰੋਂ ਭੜੀ ਤੋਂ ਸ਼ੁਰੂ ਕਰ ਰਹੇ ਹਾਂ, ਭੜੀ ਬਨੇਚਾਂ ਤੋਂ, ਤੇ ਜਿਹੜੀ ਅੱਗੇ ਆਲੇ ਦੁਆਲੇ ਪਿੰਡਾਂ 'ਚ ਹੋਰ ਵਾਧਾ ਕਰੂਗੀ। ਉਦੇਸ਼ ਤਾਂ ਇੱਕੋ ਹੈ, ਸੰਯੁਕਤ ਕਿਸਾਨ ਮੋਰਚੇ ਨੂੰ ਤਕੜਾ ਕਰਨਾ। ਵਰਲਡ ਓਵਰ ਇਕੱਠੇ ਹੋ ਰਹੇ ਨੇ। ਸੰਯੁਕਤ ਕਿਸਾਨ ਮੋਰਚੇ ਨੇ ਪਹਿਲਾਂ ਚਾਰ ਸੌ ਜਥੇਬੰਦੀਆਂ ਤਾਂ ਹਿੰਦੁਸਤਾਨ 'ਚੋਂ, ਹੁਣ ਵਰਲਡ ਵਾਈਡ ਸਾਡੀ ਗੱਲ ਚੱਲਦੀ ਹੈ। ਟਰੈਕਟਰਾਂ ਤੇ ਚੜ੍ਹ ਕੇ ਸੰਘਰਸ਼ ਲੜਨਾ ਪੂਰੀ ਦੁਨੀਆ ਨੂੰ ਐਸਕੇਐਮ ਨੇ ਸਿਖਾਇਆ ਤੇ ਉਹਦਾ ਹੀ ਇੱਕ ਨਮੂਨਾ ਅੱਗੇ ਆਉਣ ਨੂੰ ਦੇਖਣ ਨੂੰ ਮਿਲੂ। ਸ- ਪੂਰੀ ਵਰਲਡ ਦੇ ਵਿੱਚ ਸਾਰੇ ਜਿੰਨੇ ਵੀ ਕਾਰਪੋਰੇਟਾਂ ਦੇ ਅਗੇਂਸਟ ਇੱਕ ਮੁਹਿੰਮ ਕਿਸਾਨਾਂ ਦੀ ਚੱਲ ਰਹੀ ਹੈ, ਜਿਹਦੇ ਵਿੱਚ ਤੁਹਾਨੂੰ ਐਸਕੇਐਮ ਦੀ ਮੇਨ ਸ਼ਮੂਲੀਅਤ ਦਿਖੂਗੀ।